ਕਰੀ ਫਿਰਦੇ ਐ, ਕਿਤਾਬਾਂ ਬਹੁਤ ਪੜ੍ਹੀਆਂ ਨੇ, ਇੱਥੇ ਤੇ ਇਕੱਠਾ ਬਥੇਰਾ ਕਰੀ ਫਿਰਦੇ ਐ, ਪਰ ਉਹਨਾਂ ਨੇ ਪ੍ਰੈਕਟੀਕਲ ਕਰਕੇ ਵੇਖਿਆ ਹੀ ਨਹੀਂ, ਬਣਾ ਕੇ ਨਹੀਂ ਵੇਖਿਆ, ਕਰਕੇ ਨਹੀਂ ਵੇਖਿਆ। ਜ਼ਿੰਦਗੀ ਵਿੱਚ ਜਦੋਂ ਕਰੋਗੇ ਤਾਂ ਫਾਇਦਾ ਹੋਣਾ। ਕਰਕੇ ਵਿਖਾ ਗਿਆ ਨਾ ਜਿਹੜਾ, ਨੰਬਰ ਤੇ ਉਹਨੇ ਲੈ ਜਾਣੇ ਐ। ਤੇਰੀਆਂ ਭਰੀਆਂ ਬੋਰੀਆਂ ਨੂੰ ਕੀ ਕਰੀਏ? ਭੈਣ ਉਹ ਨੰਬਰ ਲੈ ਗਈ ਜਿਹੜੀ ਦਾਲ ਬਣਾ ਕੇ ਵਿਖਾ ਗਈ। ਤੂੰ ਬੋਰੀਆਂ ਵਿਖਾਈ ਚੱਲ ਵੀ ਇੰਨੀਆਂ ਬੋਰੀਆਂ ਭਰੀਆਂ ਪਈਆਂ, ਇਹਨੂੰ ਕੀ ਕਰੀਏ ਭਾਈ? ਬਣਾ ਕੇ ਵਿਖਾ, ਕਰਕੇ ਵਿਖਾ। ਤਾਂ ਕਰਕੇ ਸਾਰੇ ਸੁਖਮਨੀ ਸਾਹਿਬ ਕੰਠ ਕਰੀ ਫਿਰੋ, ਭਾਵੇਂ ਪੰਜ ਬਾਣੀਆਂ ਕੰਠ ਕਰ ਲਓ, ਭਾਵੇਂ ਸਾਰਾ ਗੁਰੂ ਗ੍ਰੰਥ ਸਾਹਿਬ ਕੰਠ ਕਰੀ ਫਿਰੋ। ਵੀ ਬੋਰੀਆਂ ਤੇ ਬਥੇਰੀਆਂ ਭਰੀ ਫਿਰਦਾ ਹੈ, ਪਤਾ ਹੈ ਵੀ ਤੈਨੂੰ ਸਾਰਾ ਹੀ ਪਤਾ ਹੈ, ਪਰ ਬਣਾ ਕੇ ਵਿਖਾ, ਵੀ ਕਰਕੇ ਤੇ ਵਿਖਾ ਕੁਛ। ਜਦੋਂ ਤੇਰੇ ਤੇ ਮਾੜੀ ਤਕਲੀਫ ਆਉਂਦੀ ਹੈ, ਚੀਕਾਂ ਮਾਰਨ ਲੱਗ ਪੈਂਦਾ, ਭਾਈ ਮਨੀ ਸਿੰਘ ਵਾਂਗੂ ਬਣ ਕੇ ਤੇ ਵਿਖਾ। ਮਾੜਾ ਜਿਹਾ ਦੁੱਖ ਝੱਲ, ਕਾਇਮ ਹੋ ਕੇ ਤੇ ਵਿਖਾ ਮਾੜਾ ਜਿਹਾ। ਜਦੋਂ ਕੋਈ ਮਾੜਾ ਜਿਹਾ ਡਰਾਉਂਦਾ, ਉਦੋਂ ਹੀ ਡਰ ਜਾਂਦਾ। ਜਦੋਂ ਅਗਲਾ ਦਬਕਾ ਮਾਰਦਾ, ਬੜ੍ਹਕ ਮਾਰਦਾ ਮਾੜੀ ਜਿਹੀ, ਉਦੋਂ ਹੀ ਡਰ ਜਾਂਦਾ। ਫਿਰ ਡਰਦਾ ਕਿਉਂ ਹੈ? ਫਿਰ ਕਾਇਮ।